ਜਿਹੜਾ ਵੀ ਕਿਸਾਨ ਭਰਾ ਆਪਦਾ ਟਰੈਕਟਰ ਲੈ ਕੇ ਗਿਆ ਦਿੱਲੀ, ਉਹਦੇ ਟਾਇਰ ਜਿਹੜੇ ਉੱਥੇ ਖਰਾਬ ਹੋ ਗਏ, ਜਿੰਨਾ ਉਹਦਾ ਟਾਇਰ ਹੈ, ਮੰਨ ਲਓ ਉਹਦਾ ਅੱਧਾ ਟਾਇਰ ਸੀ, ਉਹਦਾ ਨਵਾਂ ਸੀ, ਉਹ ਟਾਇਰ ਮੈਂ ਫ੍ਰੀ ਦੇਵਾਂਗਾ।
ਜੀ। ਜੀ। ਦਿੱਲੀ ਲੈ ਗਏ। ਜੀ। ਜੀ। ਠੀਕ ਹੈ ਜੀ। ਜੀ। ਜੀ।
ਕਿਸਾਨ ਕਿਸੇ ਵੀ ਮਤਲਬ ਕਿ ਸਟੇਟ ਦਾ ਹੋਵੇ, ਕਿਸੇ ਜ਼ਿਲ੍ਹੇ ਦਾ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਜੀ। ਜੀ। ਲਓ ਜੀ, ਟਾਇਰ ਉਹਨੂੰ ਫ੍ਰੀ ਮਿਲਣਗੇ। ਲਓ ਜੀ, ਜਿਵੇਂ ਜਿੰਨਾ ਟਾਇਰ ਪੱਟਿਆ।
ਟਾਇਰ ਫ੍ਰੀ ਮਿਲੂ ਜਿੰਨਾ ਉਹਦਾ ਪੱਟਿਆ। ਇਹ ਗੱਲ ਹੋਰ ਸੁਣ ਲਓ, ਹੁਣ ਕਹਿਣਗੇ ਇਹ ਗੱਪ ਮਾਰਦਾ, ਕੋਈ ਗੱਪ ਨਹੀਂ ਇਹ 'ਚ।
ਜੀ। ਜੀ।
ਜਿਹੜੇ ਕਿਸਾਨ ਬੰਦੇ ਦਾ ਟਰੈਕਟਰ ਘਰੇ ਖੜਾ, ਫਾਲਤੂ ਖੜਾ, ਉਹ ਟਰੈਕਟਰ ਮਤਲਬ ਕਿ ਆਪਦੇ ਪੁੰਜ ਖੜਾ, ਉਹਦੇ ਟਾਇਰ ਪਾਟੇ ਜਾਂ ਘਸੇ ਆ, ਇੱਥੋਂ ਆ ਕੇ ਜਿਹੜੇ ਮਰਜ਼ੀ ਟਾਇਰ ਪਾਲੇ ਪੁਰਾਣੇ ਪੁਰਾਣੇ ਜਿਹੜੇ ਮਰਜ਼ੀ ਟਾਇਰ ਪਾਲੇ, ਮੇਰੇ ਟਾਇਰ ਲੈ ਜੇ।
ਜੀ। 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 ਹਾਂ, ਪੁਰਾਣੇ। ਹਾਂ। ਹੂੰ ਹੂੰ ਹੂੰ।
ਉੱਥੇ ਟਰੈਕਟਰ ਭਲਾ 6 ਮਹੀਨੇ ਲੱਗ ਜਾਣ Daudhar ਸਾਹਿਬ, ਭਲਾ ਸਾਲ ਲੱਗ ਜੇ, ਜਦੋਂ ਧਰਨਾ ਖਤਮ ਹੋ ਗਿਆ, ਜੇ ਟਾਇਰ ਪਾੜ ਗਏ ਮੇਰੇ ਗਏ, ਖਰਾਬ ਹੋ ਗਏ ਮੇਰੇ ਗਏ, ਘਸ ਗਏ ਮੇਰੇ ਗਏ, ਤੁਸੀਂ ਮੇਰੇ ਟਾਇਰ ਮੈਨੂੰ ਮੋੜ ਦਿਓ।
ਜੀ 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 ਜੀ
ਆਪਦੇ ਜਿਹੜੇ ਤੁਹਾਡੇ ਇੱਥੇ ਨਿਸ਼ਾਨੀ ਮੈਂ ਲਾ ਦੂੰਗਾ, ਨਾਂ ਲਿਖ ਦੂੰਗਾ, ਤੁਹਾਡੇ ਟਾਇਰ ਤੁਹਾਨੂੰ ਉਵੇਂ ਪਾ ਦੂੰਗਾ।
ਜੀ।
ਕੋਈ ਲੇਬਰ ਨਹੀਂ, ਕੋਈ ਕਸਾਈ ਨਹੀਂ, ਕੋਈ ਖਚਾਈ ਨਹੀਂ।
ਠੀਕ ਆ
ਕਹਿਣ ਦਾ ਭਾਵ ਅੰਗਰੇਜ਼ਾਂ ਵੇਲੇ ਸੀ ਨਾ ਕਾਨੂੰਨ, ਨਾ ਦਲੀਲ, ਨਾ ਅਪੀਲ ਤੇ ਨਾ ਤਰੀਕ, ਸਾਡੇ ਸਾਰਾ ਕੁਝ ਹੀ ਹੈ।
ਜੀ। ਜੀ ਜੀ ਜੀ
ਕਈ ਥੱਲੇ ਕਮੈਂਟ ਮਾਰਦੇ ਆ, ਇਹ ਗੱਪੀ ਐ, ਇਹ ਵੱਡੇ ਗੱਪ ਮਾਰਦਾ, ਇਹ ਠੱਗ ਐ।
ਜੀ ਜੀ ਜੀ
ਉਹ ਭਰਾਵੋ, ਉਹ ਦਸਵੰਦ ਕੱਢਣ ਲੱਗਿਆ, ਉਹ ਕਬੂਲ ਕਰ ਲਓ ਓਏ, ਉਹ ਕਬੂਲ ਕਰ ਲਓ ਮੇਰਾ ਦਸਵੰਦ।
ਜੀ ਜੀ
ਆਹ ਟਾਇਰ ਪਏ, ਇਹ ਜਿਹਾ ਪੱਟ ਇਹ ਜਿਹਾ ਮਿਲ ਜੂ।
ਜੀ
ਇਹ ਆਹ ਮੁੰਡਾ ਆਪਣਾ ਬੱਬੂ ਭਾਗਸਾਲਾ ਇਸ ਗਰਾਊਂਡ 'ਚ ਹੁੰਦਾ, ਇਹਨੂੰ ਆ ਕੇ ਮਿਲ ਲਓ ਜੀ।
ਜੀ। ਠੀਕ ਹੈ ਜੀ। ਜੀ
ਜਿਹੜੀ ਗੱਲ ਕਹਿਤੀ ਨਾ, ਮਤਲਬ ਕਈ ਬੰਦੇ ਕਹਿੰਦੇ ਬਾਦਲ ਸਾਹਿਬ ਝੂਠ ਬੋਲਦਾ ਵੀ ਇਹ ਬੰਦਾ ਗੱਪ ਮਾਰਦਾ।
ਹਾਂਜੀ ਹਾਂਜੀ ਜੀ ਜੀ
ਹੁਣ ਮੇਰੀ ਗੱਲ ਸੁਣ ਲੈ ਵੀ ਜੇ ਆਪਣੇ ਸੁਖਬੀਰ ਬਾਈ ਨੇ ਗੱਲ ਕਹੀ ਸੀ ਪਾਣੀ 'ਚ ਬੱਸਾਂ ਚਲਾਵਾਂਗੇ, ਉਹ ਚਲਾਈਆਂ ਕਿ ਨਹੀਂ ਚਲਾਈਆਂ?
ਜੀ ਜੀ ਜੀ। ਚਲਾਈਆਂ ਹੀ ਚਲਾਈਆਂ ਜੀ।
ਚਲਾਈਆਂ ਨਾ। ਤੇ ਯਾਰ ਆਪਾਂ ਵੀ ਉਹ ਗੱਲ ਜਿਹੜੀ ਕਹਿਤੀ ਕਹਿਤੀ।
ਸਤਿ ਸ਼੍ਰੀ ਅਕਾਲ ਦੋਸਤੋ, ਮੁਕਤਸਰ ਸਾਹਿਬ ਦੇ ਵਿੱਚ ਖੜੇ ਆ ਜੀ। ਮੈਂ ਤੁਹਾਨੂੰ ਮੈਨੂੰ ਦੱਸਣ ਦੀ ਲੋੜ ਨਹੀਂ ਮੈਂ ਕਿੱਥੇ ਖੜਾ, ਕਿਸਾਨ ਟਾਇਰ ਵਾਲੇ ਦੇ ਖੜਾ ਜੀ ਤੇ ਬਾਈ ਉਹਨਾਂ ਨੂੰ ਤੁਸੀਂ ਪਛਾਣਦੇ ਹੋਵੋਗੇ ਤੇ ਇਹਨਾਂ ਨੇ ਇੱਕ ਖਾਸ ਆਫਰ ਦੇਣੀ ਆ ਆਪਣੇ ਚੈਨਲ ਦੇ ਮਾਧਿਅਮ ਤੇ। ਪਹਿਲਾਂ ਤਾਂ ਆਫਰ ਬੋਲ ਦਿਓ ਜੀ ਕੀ ਆ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਮੈਂ ਪਹਿਲਾਂ ਤਾਂ ਦਿਲ ਦੀਆਂ ਗਹਿਰਾਈਆਂ ਤੋਂ Amardeep Daudhar ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੀਮਤੀ ਸਮੇਂ 'ਚੋਂ ਸਾਡੇ ਲਈ ਟਾਈਮ ਕੱਢਿਆ।
ਜੀ, ਮਿਹਰਬਾਨੀ ਜੀ। ਜੀ ਜੀ
ਇਹ ਆਫਰ ਨਹੀਂ ਹੈ ਕੋਈ, ਇਹ ਕੋਈ ਆਫਰ ਨਹੀਂ ਹੈ, ਇਹ ਸਿਰਫ ਤੇ ਸਿਰਫ ਉਹਨਾਂ ਕਿਸਾਨਾਂ ਦੀ ਸਕੀਮ ਹੈ ਜਾਂ ਉਹਨਾਂ ਕਿਸਾਨਾਂ ਦਾ ਭਲਾ ਜਾਂ ਮੇਰੀ ਸੇਵਾ ਮੰਨ ਲਓ।
ਜੀ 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 ਜੀ
ਇੱਥੇ ਸੇਵਾ ਸ਼ਬਦ ਰੱਖ ਲਈਏ ਤੇ ਚੰਗਾ ਰਹੂਗਾ।
ਜੀ
ਦੇਖੋ ਜੀ, ਜਿਹੜੇ ਮੇਰੇ ਕਿਸਾਨ ਵੀਰ ਆਪਣਾ ਨਾ ਦਿੱਲੀ ਗਏ ਆ ਤੇ ਉਹਨਾਂ ਦੇ ਜਿਹੜੇ ਟਾਇਰ ਖਰਾਬ ਹੋ ਗਏ ਆ ਅਤੇ ਜੋ ਜਿਹਾ ਟਾਇਰ ਉਹਨਾਂ ਦਾ ਖਰਾਬ ਹੋਇਆ ਉਹ ਜਿਹਾ ਟਾਇਰ ਮੈਂ ਮੁਫਤ ਦੇਊਂਗਾ।
ਜੀ ਜੀ ਜੀ। ਅੱਛਾ
ਜਿੰਨੀ ਗੁੱਡੀ ਦਾ ਟਾਇਰ ਹੈ, ਜੇ ਨਵਾਂ ਟਾਇਰ ਖਰਾਬ ਆ ਮੈਂ ਨਵਾਂ ਮੁਫਤ ਦੇਊਂਗਾ, ਅੱਧਾ ਖਰਾਬ ਆ ਮੈਂ ਅੱਧਾ ਮੁਫਤ ਦੇਊਂਗਾ।
ਜੀ ਜੀ। ਅੱਛਾ
ਇਹ ਕਹਿਣ ਦਾ ਭਾਵ ਮੈਂ ਮੁਫਤ ਦੇਣਾ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਦਿੱਲੀ ਕਿਸਾਨ ਅੰਦੋਲਨ 'ਚ ਟਾਇਰ ਖਰਾਬ ਹੋਇਆ।
ਠੀਕ ਆ ਜੀ ਲਓ ਜੀ ਬਈ, ਆਹ ਕਿਸਾਨ ਟਾਇਰ ਵਾਲੇ ਆ ਮੁਕਤਸਰ ਸਾਹਿਬ ਦੇ ਵਿੱਚ ਇੱਕ ਸੇਵਾ ਕਰ ਰਹੇ ਆ ਵੀ ਜਿਹੜੇ ਮੰਨ ਕੇ ਚੱਲੋ ਕਿ ਕਿਸਾਨੀ ਧਰਨੇ ਦੇ ਵਿੱਚ ਉਹ ਬਈ ਯੋਗਦਾਨ ਹੀ ਹੈ ਨਾ ਜੀ ਇੱਕ ਹਿਸਾਬ ਦਾ।
ਯੋਗਦਾਨ
ਤੇ ਜੇ ਹੁਣ ਮੰਨ ਕੇ ਚੱਲੋ ਕਿਸੇ ਦਾ ਟਾਇਰ ਅੱਧਾ ਖਰਾਬ ਹੋਇਆ ਤੇ ਉਹਨੇ ਨਵਾਂ ਟਾਇਰ ਲੈਣਾ, ਉਹਦੇ ਵਾਸਤੇ ਕੀ ਸਕੀਮ?
ਹਾਂ, ਜੇ ਮੰਨ ਲਓ ਉਹਦਾ ਅੱਧਾ ਖਰਾਬ ਹੋਇਆ, ਜਿਹੜਾ ਉਹ ਟਾਇਰ ਉਹਦਾ ਪਾਟਿਆ, ਉਹ ਆਪਦੇ ਮਨ ਚੋਂ ਬੋਝ ਕੱਢ ਦੇ, ਉਹ ਇਹ ਸਮਝੇ ਟਾਇਰ ਕਿਸਾਨ ਟਾਇਰਾਂ ਦਾ ਫਟ ਗਿਆ।
ਜੀ। ਜੀ। ਅੱਛਾ ਜੀ।
ਉਹਨਾਂ ਦਾ ਕੋਈ ਟਾਇਰ ਨਹੀਂ ਫੜਿਆ।
ਜੀ ਜੀ
ਅਸੀਂ ਉਹਦੀ ਕੀਮਤ ਗਿਣਾਂਗੇ, ਉਹ ਕੀਮਤ ਦੇ ਟਾਇਰ ਕੱਟ ਕੇ ਅਤੇ ਜਿਹੜਾ ਨਵਾਂ ਉਹਦੀ ਕੀਮਤ ਮੈਨੂੰ ਉਹ ਦੇ ਦੇ ਤੇ ਨਵਾਂ ਪ੍ਰਾਪਤ ਕਰ ਲੇ।
ਜੀ ਜੀ, ਨਵਾਂ ਪ੍ਰਾਪਤ ਕਰ ਲੈ। ਲਓ ਜੀ, ਤੇ ਦਿਖਾਓਗੇ ਟਾਇਰ ਕਿਹੜੇ ਕਿਹੜੇ ਤੁਹਾਡੇ ਕੋਲ ਹੈਗੇ ਜੀ?
ਸਾਰੇ ਟਾਇਰ ਆ ਜਾਓ ਜੀ, ਆਓ ਆ ਜਾਓ, ਆਓ।
ਜੀ ਆਜੋ, ਤੁਹਾਨੂੰ ਦਿਖਾਉਣੇ ਆ ਜੀ ਇੱਧਰਲੇ ਪਾਸੇ। ਤੇ ਬਾਕੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂਗਾ, ਜਿਹਦਾ ਨੁਕਸਾਨ ਹੋਇਆ ਉਹਦੀ ਫੁੱਲ ਭਰਪਾਈ ਹੈ ਜਿਹੜੀ ਉਹ ਕਿਸਾਨ ਟਾਇਰ ਵਾਲੇ ਕਰ ਰਹੇ ਆ ਨਾ ਜੀ।
ਹਾਂਜੀ
ਤੇ ਤੁਹਾਨੂੰ ਦਿਖਾਉਣੇ ਆ ਜੀ ਇਹਨਾਂ ਦੇ ਪਾਸੇ ਗਲੀ ਦੇ ਵਿੱਚ ਟਾਇਰਾਂ ਦਾ ਭੰਡਾਰਾ ਜਿਹੜਾ ਲੱਗਿਆ ਪਿਆ ਵਾ ਜੀ।
ਹਾਂਜੀ, ਆਹ ਟਾਇਰ ਆ ਭਾਈ, BKT ਦੇ ਟਾਇਰ ਵੀ ਹੈਗੇ ਨਵੇਂ ਆਪਣੇ ਕੋਲੇ।
ਜੀ
ਆਹ ਵੇਖੋ ਜੀ, ਹਰ ਤਰ੍ਹਾਂ ਟਾਇਰ ਆ BKT ਦਾ।
ਠੀਕ ਹੈ ਜੀ।
ਹਾਂਜੀ,
ਆਹ BKT ਦੇ ਟਾਇਰ ਪਏ ਆ ਜੀ। ਤੇ ਇਹ ਵੀ
ਥੋੜੇ ਸਮੇਂ 'ਚ ਜਿਹੜੀ ਆਹ ਦੁਕਾਨ ਤੁਸੀਂ ਵੇਖ ਰਹੇ ਹੋ, ਇਹ ਮੋਟੀਵੇਟ ਕਰਕੇ ਲਾਈਵ ਵੀਲਰ ਦਾ ਕੰਮ ਆਪਾਂ ਕਰਨਾ।
ਜੀ। ਜੀ। ਜੀ।
ਜਿਹੜੇ ਬੰਦੇ ਦਿੱਲੀ, ਲੁਧਿਆਣੇ, ਬਠਿੰਡੇ ਜਾਂ ਹੋਰ ਮੋਗੇ ਜਾਂਦੇ ਆ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ।
ਜੀ। ਜੀ। ਜੀ ਜੀ ਹੂੰ
ਇਹੀ ਲੋਕੇਸ਼ਨ, ਇਹੀ Daudhar TV ਹੋਊਗਾ, ਆਹੀ ਲੋਕੇਸ਼ਨ ਹੋਊਗੀ, ਇਹ ਅਸੀਂ ਦਿਖਾਵਾਂਗੇ।
ਜੀ ਜੀ। ਲਓ ਜੀ
ਹਰ ਤਰ੍ਹਾਂ ਦੇ ਕਾਰ ਟਾਇਰ ਵੀ ਮਿਲਦੇ ਆਪਣੇ ਕੋਲੇ।
ਜੀ
ਦੁਕਾਨ ਦੇ ਅੰਦਰੋਂ ਤੁਹਾਨੂੰ ਲੋਕੇਸ਼ਨ ਆਪਾਂ ਦਿਖਾਤੀ ਆ।
ਜੀ ਜੀ ਜੀ।
ਹਰ ਤਰ੍ਹਾਂ ਦਾ ਟਾਇਰ ਪਏ ਆ।
ਆਹ ਟਾਇਰ ਪਏ ਜੀ। ਇੱਕ ਵਾਰ ਸਕੀਮ ਆ, ਉਹ ਮਾੜੀ ਜਿਹੀ ਸੇਵਾ ਬੋਲੋ ਜੀ ਕਿਹੜੀ ਤੁਸੀਂ ਕਰ ਰਹੇ ਹੋ, ਮਾੜਾ ਜਿਹਾ ਦੱਸ ਦਿਓ ਆਹ ਟਾਇਰਾਂ ਦੇ।
ਉਹ ਸੇਵਾ ਆ ਵੀ ਜਿਹੜੇ ਬੰਦੇ ਦਾ ਮੈਂ ਹੁਣ ਥੋੜ੍ਹਾ ਠਰਮੇ ਨਾਲ ਦੱਸਦਾ ਤੁਹਾਨੂੰ, ਜਿਹੜਾ ਵੀ ਕਿਸਾਨ ਭਰਾ ਆਪਦਾ ਟਰੈਕਟਰ ਲੈ ਕੇ ਗਿਆ ਦਿੱਲੀ, ਉਹਦੇ ਟਾਇਰ ਜਿਹੜੇ ਉੱਥੇ ਖਰਾਬ ਹੋ ਗਏ, ਜਿੰਨਾ ਉਹਦਾ ਟਾਇਰ ਹੈ, ਮੰਨ ਲਓ ਉਹਦਾ ਅੱਧਾ ਟਾਇਰ ਸੀ, ਉਹਦਾ ਨਵਾਂ ਸੀ, ਉਹ ਟਾਇਰ ਮੈਂ ਫ੍ਰੀ ਦੇਊਂਗਾ।
ਜੀ ਜੀ ਜੀ। ਦਿੱਲੀ ਲੈ ਗਏ ਜੀ ਜੀ। ਠੀਕ ਹੈ ਜੀ। ਜੀ ਜੀ
ਕਿਸਾਨ ਕਿਸੇ ਵੀ ਮਤਲਬ ਕਿ ਸਟੇਟ ਦਾ ਹੋਵੇ, ਕਿਸੇ ਜ਼ਿਲ੍ਹੇ ਦਾ ਹੋਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਜੀ ਜੀ। ਲਓ ਜੀ, ਟਾਇਰ ਉਹਨੂੰ ਫ੍ਰੀ ਮਿਲਣਗੇ। ਲਓ ਜੀ ਨਾ, ਜਿਵੇਂ ਜਿੰਨਾ ਟਾਇਰ ਪੱਟਿਆ ਜਿਹੋ ਜਿਹਾ ਖਰਾਬ ਜੀ।
ਟਾਇਰ ਫ੍ਰੀ ਮਿਲੂ ਜਿੰਨਾ ਉਹਦਾ ਪੱਟਿਆ। ਜੇ ਨਵਾਂ ਲੈਣਾ ਤਾਂ ਉਹਦਾ ਤੋਂ
ਤੇ ਜੇ ਤੁਹਾਡੇ ਕੋਲ ਪੁਰਾਣੇ ਹੀ ਪਏ ਹੋਣਗੇ ਉਸ ਹਿਸਾਬ ਨਾਲ।
ਹਾਂ ਆਪਾਂ ਮੈਂ ਤੁਹਾਨੂੰ ਲੈ ਕੇ ਚੱਲੂੰਗਾ ਜਿੱਥੇ ਪੁਰਾਣੇ ਪਏ ਆ, ਤੁਹਾਨੂੰ ਮੈਂ ਪੁਰਾਣੇ ਦਿਖਾਊਂਗਾ, ਉਹ ਵੀ ਦਿਖਾਉਣਾ।
ਜੀ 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 ਜੀ
ਦੂਜੀ ਰਹੀ ਗੱਲ, ਆਪਣੇ ਕੋਲ ਕਾਰਾਂ ਟਾਇਰ ਵੀ ਹੁੰਦੇ ਆ।
ਜੀ ਜੀ
ਤੀਜੀ ਰਹੀ ਗੱਲ, ਜਿਹੜਾ ਕਿਸਾਨ ਵੀਰ ਦਾ ਟਰੈਕਟਰ ਖੜਾ ਬਿਨਾਂ ਟਾਇਰਾਂ ਤੋਂ, ਉਹ ਮੇਰੀ ਦੁਕਾਨ ਤੇ ਟਰੈਕਟਰ ਲਿਆਵੇ, ਮੈਂ ਉਹਨੂੰ ਟਾਇਰ ਪਾ ਦੂੰ, ਉਹ ਆਪਦੇ ਟਰੈਕਟਰ ਨੂੰ ਕਿਸਾਨੀ ਅੰਦੋਲਨ ਚ ਲੈ ਜੇ।
ਜੀ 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 ਜੀ
ਠੀਕ ਹੈ, ਜਦੋਂ ਉੱਥੋਂ ਆਵੇ ਮੇਰੇ ਟਾਇਰ ਮੈਨੂੰ ਵਾਪਸ ਕਰ ਦੇ, ਆਪਦੇ ਪੁਰਾਣੇ ਪਾ ਲੇ।
ਜੀ ਜੀ। ਅੱਛਾ,
ਕੋਈ ਕਿਰਾਇਆ ਨਹੀਂ, ਕੋਈ ਖਰਚਾ ਨਹੀਂ, ਲੇਬਰ ਸ਼ੇਵਰ ਮਾਨ ਸਤਿਕਾਰ ਅੱਡ ਦੇਊਂਗਾ, ਇੱਥੋਂ ਟਾਇਰ ਪਾ ਦੂੰਗਾ, ਉੱਥੇ ਟਰੈਕਟਰ ਲੈ ਜੇ।
ਕੋਈ ਪੈਸਾ ਨਹੀਂ। ਲਓ ਲਓ ਜੀ, ਲਓ ਜੀ, ਠੀਕ ਹੈ ਜੀ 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 ਜੀ
ਜਦੋਂ ਉੱਥੋਂ ਮੁੜ ਕੇ ਆਵੇ, ਮੇਰੇ ਟਾਇਰ ਮੈਨੂੰ ਉਵੇਂ ਮੋੜ ਦੇ, ਆਪਦੇ ਪੁਰਾਣੇ ਲੈ ਲੇ।
ਜੀ।
ਜੇ ਉਹਨੇ ਰੱਖਣੇ ਆ, ਜਿਹੜਾ ਚੱਲ ਗਿਆ ਟਰੈਕਟਰ ਚੱਲ ਗਿਆ, ਜਦੋਂ ਇੱਥੇ ਕੋਈ ਖਰਚਾ ਨਹੀਂ, ਜਦੋਂ ਇੱਥੇ ਆਊਗਾ ਆਪਾਂ ਟਾਇਰਾਂ ਦੀ ਕੀਮਤ ਪਾ ਲਾਂਗੇ।
ਆਪਦੇ ਪੁਰਾਣੇ ਲੈ ਜੀ। ਜਿਹੜਾ ਚੱਲ ਗਿਆ ਉਹਦਾ ਕੋਈ ਖਰਚਾ ਨਹੀਂ ਜੀ ਜੀ
ਜੇ ਉਹਨੇ ਰੱਖਣੇ ਆ ਮੈਨੂੰ ਪੈਸੇ ਦੇ ਦੇ, ਨਹੀਂ ਰੱਖਣੇ ਮੇਰੇ ਟਾਇਰ ਮੋੜ ਦੇ।
ਜੀ। ਵਾਹ ਜੀ ਵਾਹ, ਆਹ ਸਕੀਮ ਮੰਨ ਕੇ ਚਲੋ ਬਹੁਤ ਵਧੀਆ ਜੀ। ਬਾਕੀ ਆਹ ਟਾਇਰ ਇਹਨਾਂ ਦੇ ਕੋਲ ਆ, ਸਾਰੇ ਇਹਨਾਂ ਦੇ ਟਾਇਰ ਪਏ ਆ ਜਿਵੇਂ
ਸਾਰੇ ਆ BKT ਪਿਆ ਜੀ, ਆ ਸਾਰੇ ਪਏ ਆ ਟਾਇਰ ਜੀ ਆਪਣੇ ਕੋਲੇ, ਤੇ ਹਰ ਤਰ੍ਹਾਂ ਟਾਇਰ ਆਪਣੇ ਕੋਲੇ, ਹਰ ਕੰਪਨੀ ਦਾ ਟਾਇਰ ਹੈਗਾ, ਘਬਰਾਉਣ ਦੀ ਲੋੜ ਨਹੀਂ।
ਜੀ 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 ਜੀ। ਲਓ ਜੀ ਜੀ
ਉਹ ਸਾਹਮਣੇ ਪਏ ਟਾਇਰ ਆਪਣੇ ਕੋਲੇ।
ਜੀ ਜੀ ਜੀ।
ਹਰ ਤਰ੍ਹਾਂ ਦਾ। ਹੁਣ ਮੈਂ ਤੁਹਾਨੂੰ ਕਈਆਂ ਨੂੰ ਇਹ ਵੀ ਨਵੇਂ ਵਿਖਾਈ ਜਾਂਦਾ, ਹੁਣ ਮੈਂ ਤੁਹਾਨੂੰ ਜਾ ਕੇ ਆਪਾਂ ਪੁਰਾਣੇ ਦਿਖਾਉਣਾ ਵੀ ਗਰਾਊਂਡ ਭਰੇ ਪਏ, ਆਪਾਂ ਚੱਲਦੇ ਆ।
ਜੀ। ਲਓ ਜੀ। ਲਓ ਜੀ, ਆ ਇਹਨਾਂ ਦੇ ਆ ਗਏ ਗਡਾਊਨ ਜੀ, ਆਹ ਟਾਇਰ ਪਏ ਆ ਜੀ ਹਨਾ।
ਇਹ ਟਾਇਰ ਜੀ ਜਿਹੜੇ ਮਤਲਬ ਹਲਕੇ ਫੁਲਕੇ ਆ, ਹਰ ਤਰ੍ਹਾਂ ਦੇ ਟਾਇਰ ਮਿਲ ਜਾਣਗੇ।
ਠੀਕ ਹੈ ਜੀ। ਜੀ।
ਆ ਜਿਵੇਂ ਭਾਜੀ ਆ ਦੇਖੋ ਟਾਇਰ ਵਧੀਆ ਜੋੜੀ ਪਈ ਆ, ਦੇਖੋ ਆਹ ਪਈ ਆ, ਆਹ ਪਈ ਆ, ਨਵੇਂ ਵਰਗੀ ਆ, ਠੀਕ ਆ।
ਆਹ ਦੇਖੋ ਜੀ ਟਾਇਰ। ਜੀ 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 ਜੀ। ਲਓ ਜੀ।
ਆਹ ਪਈ ਆ, ਆਹ ਆਪਣੀ ਅਲਾਈਨਮੈਂਟ ਵਾਲਾ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ ਜੀ ਜੀ।
ਆਹ ਆਪਣੀ ਅਲਾਈਨਮੈਂਟ ਵਾਲਾ ਪ੍ਰੋਗਰਾਮ ਹੈ ਤੇ ਆਇਓ।
ਆ ਗਏ। ਲਓ ਜੀ, ਇਧਰਲੇ ਬਾਈ ਅਲਾਈਨਮੈਂਟ ਵਗੈਰਾ ਹੁੰਦੀ ਆ।
ਹਾਂ, ਇੱਧਰ ਨਵੇਂ ਪੁਰਾਣੇ ਟਾਇਰ ਪੁਰਾਣੇ ਪਏ ਆ।
ਇਹਨਾਂ ਦੇ ਕੋਲੇ ਗਡਾਊਨ ਦੇ ਵਿੱਚ ਬਹੁਤ ਸਾਰੇ ਟਾਇਰ ਆ ਜੀ ਜਿਹੜੇ ਪਏ ਆ, ਤੇ ਤੁਹਾਡਾ ਜਿਹੋ ਜਿਹਾ ਵੀ ਟਾਇਰ ਮੰਨ ਕੇ ਚਲੋ ਪੱਟ ਹੈ ਵਾ, ਉਹੋ ਜਿਹੀ ਕੰਡੀਸ਼ਨ ਦਾ ਮਿਲ ਜੂ ਨਾ ਜੀ।
ਹਾਂਜੀ ਹਾਂਜੀ, ਆਪਾਂ ਬਾਈ ਜੀ ਜਿਹੜੀ ਗੱਲ ਕਹਿਤੀ ਨਾ, ਮਤਲਬ ਕਈ ਬੰਦੇ ਕਹਿੰਦੇ ਬਾਦਲ ਸਾਹਿਬ ਝੂਠ ਬੋਲਦਾ ਵੀ ਇਹ ਬੰਦਾ ਗੱਪ ਮਾਰਦਾ।
ਹਾਂਜੀ ਹਾਂਜੀ ਜੀ ਜੀ
ਹੁਣ ਮੇਰੀ ਗੱਲ ਸੁਣ ਲੈ ਵੀ ਜੇ ਆਪਣੇ ਸੁਖਬੀਰ ਬਾਈ ਨੇ ਗੱਲ ਕਹੀ ਸੀ ਪਾਣੀ 'ਚ ਬੱਸਾਂ ਚਲਾਵਾਂਗੇ, ਉਹ ਚਲਾਈਆਂ ਕਿ ਨਹੀਂ ਚਲਾਈਆਂ?
ਜੀ ਜੀ ਜੀ। ਚਲਾਈਆਂ ਹੀ ਚਲਾਈਆਂ ਜੀ।
ਚਲਾਈਆਂ ਨਾ। ਤੇ ਯਾਰ ਆਪਾਂ ਵੀ ਉਹ ਗੱਲ ਜਿਹੜੀ ਕਹਿਤੀ ਕਹਿਤੀ, ਹਰ ਤਰ੍ਹਾਂ ਜੋ ਜਿਹਾ ਟਾਇਰ ਵਾਲਾ ਕਹੂਗਾ ਉਹ ਜਿਹਾ ਦੇ ਦਿਆਂਗੇ।
ਜੀ
ਆਹ ਦੇਖੋ, ਆਹ ਟਾਇਰ ਪਏ, ਇਹ ਜਿਹਾ ਪੱਟਿਆ, ਇਹ ਜਿਹਾ ਮਿਲ ਜੂ।
ਜੀ ਜੀ
ਇਹ ਆਹ ਮੁੰਡਾ ਆਪਣਾ ਬੱਬੂ ਭਾਗਸਰਾ ਇਸ ਗਰਾਊਂਡ 'ਚ ਹੁੰਦਾ, ਇਹਨੂੰ ਆ ਕੇ ਮਿਲ ਲਓ, ਬੱਬੂ ਭਾਗਸਰੀਆ।
ਜੀ। ਠੀਕ ਹੈ ਜੀ। ਜੀ। ਭਾਗਸਰੀਆ, ਠੀਕ ਹੈ ਜੀ।
ਹਾਂ, ਇਹਨੂੰ ਮਿਲ ਲਓ, ਹਰ ਤਰ੍ਹਾਂ ਟਾਇਰ ਆ।
ਬਾਈ ਹਰ ਤਰ੍ਹਾਂ ਦਾ ਟਾਇਰ ਪਿਆ, ਜਿਹੋ ਜਿਹਾ ਵੀ ਤੁਹਾਡਾ ਟਾਇਰ ਖਰਾਬ ਹੋਇਆ ਇੱਥੋਂ ਆ ਕੇ ਟਾਇਰ ਲੈ ਜਾਓ ਉਹਦਾ ਪਸੰਦ ਕਰਕੇ, ਕੋਈ ਲਾਗਤ ਨਹੀਂ ਟਾਇਰ ਦੀ ਲਈ ਜਾਣੀ।
ਹਾਂ, ਆਹ ਵੇਖ ਲਓ।
ਆ ਦੇਖੋ ਭੰਡਾਰ ਹੀ ਪਿਆ ਇਹਨਾਂ ਦੇ ਕੋਲ, ਦੇਖੋ
ਨਹੀਂ ਕਈ ਥੱਲੇ ਕਮੈਂਟ ਮਾਰਦੇ ਆ, ਇਹ ਗੱਪੀ ਐ, ਇਹ ਵੱਡੇ ਗੱਪ ਮਾਰਦਾ, ਇਹ ਠੱਗ ਐ।
ਜੀ। ਜੀ ਜੀ ਜੀ
ਉਹ ਭਰਾਵੋ, ਉਹ ਦਸਵੰਦ ਕੱਢਣ ਲੱਗਿਆ, ਉਹ ਕਬੂਲ ਕਰ ਲਓ ਓਏ, ਉਹ ਕਬੂਲ ਕਰ ਲਓ ਮੇਰਾ ਦਸਵੰਦ।
ਜੀ
ਆ ਲਓ, ਆਹ ਵੇਖੋ, ਇਹ ਸਾਰੇ ਟਾਇਰ ਪਏ ਆ।
ਜੀ ਜੀ ਜੀ। ਲਓ
ਜੋ ਜਿਹਾ ਟਾਇਰ ਕਹੋਗੇ ਕਿਸਾਨੀ ਅੰਦੋਲਨ ਜਾਣ ਵਾਲੇ ਬੰਦੇ ਨੂੰ ਟਾਇਰ ਮਿਲ ਜੂਗਾ।
ਜੀ। ਲਓ ਜੀ, ਇੱਕ ਹੋਰ ਸੀਗਾ, ਜਿਵੇਂ ਮੰਨ ਕੇ ਚਲੋ ਦੁਬਾਰਾ ਬੋਲਦੇ ਉਹ ਵੀ ਟਾਇਰ ਜੇ ਕਿਸੇ ਨੇ ਲੈ ਕੇ ਜਾਣੇ ਪਾ ਕੇ ਉਵੇਂ ਹੀ ਬਾਅਦ ਚ ਉਹ ਕਰ ਦੇਣਾ
ਹਾਂ, ਇਹ ਗੱਲ ਹੋਰ ਸੁਣ ਲਓ, ਹੁਣ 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 ਕਹਿਣਗੇ ਇਹ ਗੱਪ ਮਾਰਦਾ, ਕੋਈ ਗੱਪ ਨਹੀਂ ਇਹ 'ਚ।
ਜੀ। ਜੀ
ਜਿਹੜੇ ਕਿਸਾਨ ਬੰਦੇ ਦਾ ਟਰੈਕਟਰ ਘਰੇ ਖੜਾ, ਫਾਲਤੂ ਖੜਾ, ਉਹ ਟਰੈਕਟਰ ਮਤਲਬ ਕਿ ਆਪਦੇ ਪੁੰਜ ਖੜਾ, ਉਹਦੇ ਟਾਇਰ ਪਾਟਿਆ ਜਾਂ ਘਸੇ ਆ, ਇੱਥੋਂ ਆ ਕੇ ਜਿਹੜੇ ਮਰਜ਼ੀ ਟਾਇਰ ਪਾਲੇ ਪੁਰਾਣੇ ਪੁਰਾਣੇ ਜਿਹੜੇ ਮਰਜ਼ੀ ਟਾਇਰ ਪਾਲੇ, ਮੇਰੇ ਟਾਇਰ ਲੈ ਜੇ, ਉੱਥੇ ਧਰਨੇ ਤੇ ਲੈ ਜੇ ਟਰੈਕਟਰ, 6 ਮਹੀਨੇ ਲੱਗ ਜਾਣ, ਸਾਲ ਲੱਗ ਜੇ, 2 ਸਾਲ ਲੱਗ ਜੇ।
ਜੀ ਜੀ ਜੀ। ਹਾਂ, ਪੁਰਾਣੇ। ਹਾਂ ਹੂੰ ਜੀ ਜੀ ਜੀ
ਪ੍ਰਧਾਨ ਜੀ ਆ ਜਾਓ, ਪ੍ਰਧਾਨ ਜੀ ਤੁਹਾਡੇ ਪਿਤਾ ਜੀ ਆਏ ਸੀਗੇ, ਆ ਜਾਓ ਆ ਜਾਓ ਆ ਜਾਓ। ਇਹ ਮਾਂਗੜਕੇਰ ਤੋਂ ਸਵੇਰੇ ਇਹਨਾਂ ਦੇ ਫਾਦਰ ਸਾਹਿਬ ਵੀ ਹੋ ਕੇ ਗਏ ਆ ਮੇਰੇ ਕੋਲੇ, ਤੇ ਇਹ ਉਹਨਾਂ ਦਾ ਬੇਟਾ ਮਾਂਗੜਕਰ ਪਿੰਡ, ਕੀ ਨਾਂ ਜੀ ਤੁਹਾਡਾ?
ਜੀ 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 ਜੀ
ਗੁਰਵਿੰਦਰ ਸਿੰਘ।
ਗੁਰਵਿੰਦਰ ਸਿੰਘ। ਲੈ ਵੀ ਗੁਰਵਿੰਦਰ ਸਿੰਘ, ਪਿਤਾ ਜੀ ਤੁਹਾਡੇ ਦਿੱਲੀ ਗਏ, ਹੁਣੇ ਮੈਨੂੰ ਮਿਲ ਕੇ ਗਏ ਆ।
ਜੀ ਜੀ
ਹਾਂਜੀ ਹਾਂਜੀ।
ਚਲੋ ਉਹ ਇੱਥੇ ਹਾਜ਼ਰ ਹੈ ਨਹੀਂ, ਮੈਂ ਤੁਹਾਨੂੰ ਗਵਾਹ ਮੰਨ ਕੇ ਗੱਲ ਕਹਿਣਾ ਪਿਆ।
ਹਾਂਜੀ।
ਤਾਂ ਆਪਦੀ ਯੂਨੀਅਨ ਸਿੱਧੂਪੁਰ ਚ ਜਾਂ ਜਿੰਨੀਆਂ ਵੀ ਯੂਨੀਅਨ, ਮੈਨੂੰ ਕਹੇ ਯੂਨੀਅਨ ਨਾਲ ਕੋਈ ਮਤਲਬ ਨਹੀਂ, ਕੋਈ ਵੀ ਯੂਨੀਅਨ ਹੈ, ਕਿਸਾਨ ਆ ਬੰਦਾ, ਉਹਨੂੰ ਟਾਇਰ ਦੇਊਂਗਾ ਮੈਂ।
ਹਾਂਜੀ।
ਮੈਨੂੰ ਸਿੱਧੂਪੁਰ ਨਾਲ ਪਿਆਰ ਹੈ, ਸਾਰਿਆਂ ਨਾਲ ਪਿਆਰ ਹੈ, ਕ੍ਰਾਂਤੀ ਜਾਂ ਕਾਦੀਆਂ ਜੋ ਵੀ ਹੈ ਯਾਰ,
ਜੀ ਜੀ
ਸਹੀ ਗੱਲ।
ਸਾਰਿਆਂ ਨਾਲ ਪਿਆਰ ਆਪਣਾ।
ਜੀ ਜੀ
ਹਾਂਜੀ ਹਾਂਜੀ।
ਟਾਇਰ ਲੈ ਜੇ ਉੱਥੇ ਟਰੈਕਟਰ ਭਲਾ 6 ਮਹੀਨੇ ਲੱਗ ਜਾਣ Daudhar ਸਾਹਿਬ, ਭਲਾ ਸਾਲ ਲੱਗ ਜੇ, ਜਦੋਂ ਧਰਨਾ ਖਤਮ ਹੋ ਗਿਆ, ਜੇ ਟਾਇਰ ਪਾੜ ਗਏ ਮੇਰੇ ਗਏ, ਖਰਾਬ ਹੋ ਗਏ ਮੇਰੇ ਗਏ, ਘਸ ਗਏ ਮੇਰੇ ਗਏ।
ਜੀ। ਜੀ। ਜੀ।
ਤੁਸੀਂ ਮੇਰੇ ਟਾਇਰ ਮੈਨੂੰ ਮੋੜ ਦਿਓ, ਆਪਦੇ ਜਿਹੜੇ ਤੁਹਾਡੇ ਇੱਥੇ ਨਿਸ਼ਾਨੀ ਮੈਂ ਲਾ ਦੂੰਗਾ, ਨਾਲ ਲਿਖ ਦੂੰਗਾ, ਤੁਹਾਡੇ ਟਾਇਰ ਤੁਹਾਨੂੰ ਉਵੇਂ ਪਾ ਦੂੰਗਾ।
ਜੀ।
ਕੋਈ ਲੇਬਰ ਨਹੀਂ, ਕੋਈ ਕਸਾਈ ਨਹੀਂ, ਕੋਈ ਖਚਾਈ ਨਹੀਂ।
ਠੀਕ ਆ।
ਕਹਿਣ ਦਾ ਭਾਵ ਅੰਗਰੇਜ਼ਾਂ ਵੇਲੇ ਸੀ ਨਾ ਕਾਨੂੰਨ, ਨਾ ਦਲੀਲ, ਨਾ ਅਪੀਲ ਤੇ ਨਾ ਤਰੀਕ।
ਜੀ। ਜੀ ਜੀ ਜੀ।
ਸਾਡੇ ਸਾਰਾ ਕੁਝ ਹੀ ਹੈ।
ਠੀਕ ਹੈ ਜੀ।
ਟਾਇਰ ਫ੍ਰੀ ਬਦਲ ਕੇ ਦੇਵਾਂਗੇ, ਮਾਨ ਸਤਿਕਾਰ ਅੱਡ ਕਰਾਂਗੇ।
ਜੀ। ਜੀ।
ਜਿਹੜਾ ਧਰਨੇ ਤੋਂ ਵਾਪਸ ਆਊਗਾ ਉਹਦਾ ਮਾਨ ਸਤਿਕਾਰ ਬਹੁਤ ਵਧੀਆ ਕਰਾਂਗੇ।
ਲਓ ਜੀ, ਹੁਣ ਵੀ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਹਨਾ, ਤੁਹਾਡਾ ਫਾਇਦਾ ਬਹੁਤ ਵੱਡਾ ਹੋ ਰਿਹਾ ਇਹਦੇ ਵਿੱਚ, ਇੱਕ ਸੇਵਾ ਹੀ ਆ। ਤੇ ਬਾਕੀ ਇਧਰਲੇ ਪਾਸੇ ਮਾੜਾ ਨੰਬਰ ਬੋਲ ਦਿਓ ਜੀ, ਕੰਟੈਕਟ ਨੰਬਰ ਕਿਤੇ ਕੰਟੈਕਟ ਤੁਹਾਡਾ।
ਕੰਟੈਕਟ ਨੰਬਰ ਜੀ ਬਾਕੀ ਦਾ ਤੁਹਾਨੂੰ ਮੈਂ ਦੇ ਦੂੰਗਾ, ਤੁਸੀਂ ਪਾ ਹੀ ਦਿਓ।
ਜੀ।
98761 68193 ਤੇ 97804 61562।
ਠੀਕ ਹੈ ਜੀ। ਲਓ ਜੀ, ਇਹ ਨੰਬਰਾਂ ਤੇ ਬਾਈ ਸੰਪਰਕ ਕਰ ਲਿਓ ਇਹਨਾਂ ਨੂੰ। ਤੇ ਲੋਕੇਸ਼ਨ ਇਹਨਾਂ ਦੀ ਹੈਗੀ ਹੈ ਸ਼੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਕੋਲ ਨਾ ਜੀ।
ਬੱਸ ਅੱਡੇ ਨੇੜੇ। ਕੋਈ ਸ਼ਰਾਰਤੀ ਅਨਸਰਾਂ ਨੇ ਲੋਕੇਸ਼ਨ ਗਲਤ ਸੈਂਡ ਕੀਤੀ ਹੋਈ ਆਪਣੀ, ਆਪਣੀ ਬੱਸ ਸਟੈਂਡ ਦੇ ਕੋਲੇ ਆ।
ਜੀ। ਜੀ।
ਯਾਰ ਮਿੱਤਰੋ, ਉਹ ਮੇਰੀ ਗੱਲ ਸੁਣੋ ਯਾਰ, ਜੇ ਅਸੀਂ ਪਾਣੀ 'ਚ ਬੱਸਾਂ ਕਹੀਆਂ ਉਹ ਚਲਾਈਆਂ, ਜੇ ਅਸੀਂ ਤੁਹਾਨੂੰ ਕਿਹਾ ਆਟਾ ਦਾਲ ਸਕੀਮ ਉਹ ਸਾਡੀ ਦਿੱਤੀ, ਜੇ ਤੁਹਾਨੂੰ ਇਹਦਾ ਹਰ ਧਾਰਮਿਕ ਬੰਦਿਆਂ ਦੇ ਸਥਾਨ ਬਣਾਏ, ਕਿਸੇ ਨਾਲ ਵਿਤਕਰਾ ਨਹੀਂ ਕੀਤਾ।
ਚੱਲ ਗਏ। ਜੀ। ਜੀ। ਜੀ।
ਕੀਤਾ ਕੋਈ? ਉਵੇਂ ਹੀ ਵਿਤਕਰਾ ਨਹੀਂ ਕਰਨਾ। ਬੰਦਾ ਕਿਸਾਨ ਹੋਵੇ, ਕਿਸੇ ਜਾਤ ਨਾਲ ਸੰਬੰਧ ਰੱਖਦਾ ਹੋਵੇ, ਟਾਇਰ ਦੇਵਾਂਗੇ।
ਜੀ। ਲਓ ਜੀ।
ਹਾਂ, ਤਾਜ ਮਹਿਲ ਦੇ ਸਾਹਮਣੇ ਅਫਸਰੋ, ਮੈਂ ਗੱਲ ਸਮਝਦਾ ਸਾਹਿਬ ਬਹਾਦਰ ਜੀ ਤੁਹਾਡੀ, ਇਹ ਆਪਣੀ ਦੁਕਾਨ ਤਾਜ ਮਹਿਲ ਦੇ ਬਿਲਕੁਲ ਸਾਹਮਣੇ ਆ।
ਜੀ ਜੀ।
ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ।
ਜੀ।
ਲੈ ਮੈਂ ਜਿਹੜੀ ਗੱਲ ਕਰਦਾ ਕਦੇ ਮੁੱਕਰਿਆ ਦੀ ਗੱਲ ਤੋਂ? ਮੈਂ ਕਦੇ ਮੁੱਕਰਿਆ? ਜੇ ਦੂਜੀ ਗੱਲ, ਜੇ ਭਰਾਵਾ ਮੰਗਲ ਗ੍ਰਹਿ ਤੇ ਮੀਟਿੰਗ ਕਹੀ, ਤੁਸੀਂ ਮਜ਼ਾਕ ਉਡਾਈ ਤੇ ਉਹ ਸਰਕਾਰ ਚਲੀ ਗਈ, ਨਹੀਂ ਤਾਂ ਮੰਗਲ ਗ੍ਰਹਿ ਤੇ ਮੀਟਿੰਗ ਕਰਨੀ ਸੀ।
ਜੀ ਜੀ ਜੀ।
ਜੇ ਬੰਬ ਵਾਲੀਆਂ ਸੜਕਾਂ ਗਈਆਂ, ਇਹ ਦੱਸੋ ਇਹ ਬੰਬ ਵਾਲੀਆਂ ਸੜਕਾਂ ਨਹੀਂ ਬਣੀਆਂ?
ਜੀ।
ਇਹ ਰੋਡ ਲਾਈਨ ਨਹੀਂ ਬਣ ਰਹੇ?
ਸਹੀ
ਤੁਸੀਂ ਖੁਸ਼ ਨਹੀਂ ਹੈਗੇ?
ਜੀ।
ਯਾਰ ਬਠਿੰਡਿਆਂ ਤੁਰਦੇ ਹੋ, ਡੇਢ ਪੌਣੇ ਘੰਟੇ ਤੁਸੀਂ ਅੰਮ੍ਰਿਤਸਰ ਚਲੇ ਜਾਂਦੇ ਹੋ ਯਾਰ।
ਜੀ।
ਯਾਰ ਇਹੋ ਜਿਹੇ ਪ੍ਰੋਗਰਾਮ ਦੁਬਾਰਾ ਹੋਣਗੇ?
ਲਓ ਜੀ, ਸਹੀ ਗੱਲ
ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ, ਚੁੱਪ ਕਰਕੇ ਕਿਸਾਨੀ ਅੰਦੋਲਨ ਦਾ ਸਾਥ ਦਿਓ।
ਜੀ।
ਉਹ ਦਿਨ ਬਹੁਤ ਨੇੜੇ ਆ ਜਦੋਂ ਫੇਰ ਪੰਜਾਬ ਖੁਸ਼ਹਾਲ ਹੋਊਗਾ, ਆਪਣਾ ਪੰਜਾਬ ਹੋਊਗਾ, ਆਪਣੀ ਬਹਾਰ ਹੋਊਗੀ।
ਜੀ। ਜੀ।
ਬਹੁਤਾ ਕੁਛ ਨਾ ਕਹਿੰਦਾ ਹੋਇਆ ਮੈਂ ਇੰਨੇ ਕਹੂੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਲਓ ਜੀ।